ਮੀਡੀਆ ਦੇ ਉੱਤੇ ਪਾਬੰਦੀਆਂ ਜਿਸ ਤਰੀਕੇ ਦੇ ਨਾਲ ਲਾਈਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਜਿਹੜਾ ਹੈ ਮੀਡੀਆ ਦੇ ਬਹੁਤ ਸਾਰੇ ਅਦਾਰੇ, ਈਵਨ ਕਿ Akaal Channel ਦੀ ਟੀਮ ਬਾਕੀ ਵੀ ਸਿੰਘ ਸਾਹਿਬ ਨੂੰ ਮਿਲੇ ਸੀ।
ਸੋ ਇੱਕ ਸਿੱਖਾਂ ਦੀ ਆਵਾਜ਼ ਆ, ਜਿਹੜੇ ਸਾਡੇ ਛੋਟੇ ਛੋਟੇ ਮੀਡੀਆ ਆਊਟਲੈਟਸ ਨੇ ਉਹ ਹੀ ਸਿੱਖਾਂ ਦੀ ਆਵਾਜ਼ ਬਣ ਰਹੇ ਆ। ਇਸ ਵਿਖੜੇ ਸਮੇਂ ਤੇ ਜਦੋਂ ਸਾਡੇ ਤੇ ਦਹਿਸ਼ਤ ਦਾ ਮਾਹੌਲ ਭਾਰੂ ਆ, ਜਿਸ ਤਰ੍ਹਾਂ ਬੰਦੂਕਾਂ ਦੀ ਨੋਕ ਤੇ ਸਾਤੋਂ ਫੈਸਲੇ ਕਰਾਏ ਜਾ ਰਹੇ ਆ, ਬਹੁਤ ਸਾਰੇ ਸਿੱਖ ਔਰ ਗੈਰ ਸਿੱਖ ਵਿਦਵਾਨ, ਜਿਹਦੇ ਵਿੱਚ ਗੈਰ ਸਿੱਖ ਪੱਤਰਕਾਰ ਜਿਹੜੇ ਪੰਜਾਬ ਲਈ ਬੋਲਣ ਵਾਲੇ ਆ, ਉਹ ਵੀ ਸ਼ਾਮਲ ਹੋਏ ਨੇ ਨਾ।
ਜੀ ਜੀ
ਸੋ ਸਿੱਖ ਪੱਤਰਕਾਰ ਹੀ ਨਹੀਂ ਇਕੱਲੇ, ਸੋ ਗੈਰ ਸਿੱਖ ਪੱਤਰਕਾਰ ਨੇ ਜਿਹੜੇ ਉਹ ਵੀ ਉੱਥੇ ਸ਼ਾਮਲ ਹੋਏ।
ਹੂੰ ਹੂੰ
ਔਰ ਜਥੇਦਾਰ ਸਾਹਿਬ ਨੇ ਜੋ ਭਾਸ਼ਣ ਕਰਿਆ ਹੈ ਵੀ ਜੇ ਤੁਸੀਂ ਮੀਡੀਆ ਨੂੰ ਤੋੜਦੇ ਹੋ, ਮੀਡੀਆ ਦਾ ਖਾਤਮਾ ਕਰਦੇ ਹੋ, ਜਿਹੜਾ ਤੀਜਾ ਪਿੱਲਰ ਆ ਜਾਂ ਚੌਥਾ ਪਿੱਲਰ ਆ, ਤਾਂ ਤੁਹਾਡਾ ਪਿੱਲਰ ਵੀ ਨਹੀਂ ਰਹਿਣਾ।
ਹੂੰ ਹੂੰ ਹੂੰ
ਸੋ ਇਸ ਇੰਨੀ ਘਿਰੀ ਹੋਈ ਮਾਨਸਿਕਤਾ ਵਿੱਚੋਂ ਵੀ ਜਥੇਦਾਰ ਸਾਹਿਬ ਇੱਕ ਚੰਗਾ ਕਦਮ ਚੁੱਕਦੇ ਆ, ਸਾਨੂੰ ਲੱਗਦਾ ਵੀ ਉਹਦੀ ਹਮਾਇਤ ਕਰਨੀ ਚਾਹੀਦੀ ਹੈ। ਜਦੋਂ ਕਦੇ ਉਹ ਬਹੁਤਾ ਹੀ ਅਕਾਲੀ ਦਲ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਆ, ਜਿਹੜਾ ਕਿ ਲੋਕਾਂ ਦੇ ਮਨਾਂ ਵਿੱਚੋਂ ਆਪਣੀ ਆਤਮਿਕ ਮੌਤ ਮਰਨ ਕਾਰਨ ਜਿਹੜੀ ਆਪਣੀ ਸ਼ਾਖ ਗਵਾ ਚੁੱਕਿਆ, ਉਸ ਵੇਲੇ ਅਸੀਂ ਜਥੇਦਾਰ ਸਾਹਿਬ ਦੇ ਉਹਨਾਂ ਸਵਾਲਾਂ ਤੇ ਕਿੰਤੂ ਵੀ ਕਰਦੇ ਹਾਂ।
ਜੀ ਜੀ ਸਿੰਘ ਸਾਹਿਬ ਭਾਈ ਹਰਪ੍ਰੀਤ ਸਿੰਘ ਹੋਣਾਂ ਦੇ ਵੱਲੋਂ ਪਿਛਲੇ ਦਿਨੀ ਜਿਹੜਾ ਹੈ ਦਮਦਮਾ ਸਾਹਿਬ ਦੇ ਵਿੱਚ ਇੱਕ ਇਕੱਠ ਸੱਦਿਆ ਗਿਆ, ਖਾਸ ਕਰਕੇ ਜੋ ਮੀਡੀਆ ਦੇ ਉੱਤੇ ਪਾਬੰਦੀਆਂ ਜਿਸ ਤਰੀਕੇ ਦੇ ਨਾਲ ਲਾਈਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਜਿਹੜਾ ਹੈ ਮੀਡੀਆ ਦੇ ਬਹੁਤ ਸਾਰੇ ਅਦਾਰੇ, ਈਵਨ ਕਿ Akaal Channel ਦੀ ਟੀਮ ਬਾਕੀ ਵੀ ਸਿੰਘ ਸਾਹਿਬ ਨੂੰ ਮਿਲੇ ਸੀ ਤੇ ਉਹਨਾਂ ਦੇ ਵੱਲੋਂ ਜਿਹੜਾ ਹੈ ਇਕੱਠ ਸੱਦਿਆ ਗਿਆ। ਕੀ ਕਹੋਗੇ ਤੁਸੀਂ ਜੋ ਉਹਨਾਂ ਵੱਲੋਂ ਉੱਥੇ ਵਿਚਾਰ ਦਿੱਤੇ ਗਏ ਜਾਂ ਕੀ ਇੱਥੇ ਅਗਲਾ ਐਕਸ਼ਨ ਹੋ ਸਕਦਾ ਹੈ?
ਹਾਂਜੀ, ਸੋ ਅਸੀਂ ਸਮਝਦੇ ਹਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਤੇ ਜਥੇਦਾਰ ਭਾਈ ਹਰਪ੍ਰੀਤ ਸਿੰਘ ਜੀ ਦਾ ਇੱਕ ਚੰਗਾ ਕਦਮ ਸੀ।
ਹੂੰ ਹੂੰ
ਸੋ ਇੱਕ ਸਿੱਖਾਂ ਦੀ ਆਵਾਜ਼ ਆ, ਜਿਹੜੇ ਸਾਡੇ ਛੋਟੇ ਛੋਟੇ ਮੀਡੀਆ ਆਊਟਲੈਟਸ ਨੇ ਉਹ ਹੀ ਸਿੱਖਾਂ ਦੀ ਆਵਾਜ਼ ਬਣ ਰਹੇ ਆ। ਇਸ ਵਿਖੜੇ ਸਮੇਂ ਤੇ ਜਦੋਂ ਸਾਡੇ ਤੇ ਦਹਿਸ਼ਤ ਦਾ ਮਾਹੌਲ ਭਾਰੂ ਆ, ਜਿਸ ਤਰ੍ਹਾਂ ਬੰਦੂਕਾਂ ਦੀ ਨੋਕ ਤੇ ਸਾਤੋਂ ਫੈਸਲੇ ਕਰਾਏ ਜਾ ਰਹੇ ਆ, ਬੰਦੂਕ ਦੀ ਨੋਕ ਤੇ ਸਾਨੂੰ ਬੋਲਣ ਤੋਂ ਰੋਕਿਆ ਜਾ ਰਿਹਾ ਜਾਂ ਬੁਲਵਾਇਆ ਜਾ ਰਿਹਾ, ਜੋ ਕੁਝ ਬੁਲਵਾਇਆ ਵੀ ਜਾ ਰਿਹਾ ਉਹ ਵੀ ਬੰਦੂਕ ਦੀ ਨੋਕ ਤੇ ਜਾ ਰਿਹਾ, ਤੇ ਜਿਹੜੇ ਨਹੀਂ ਬੋਲਦੇ ਉਹਨਾਂ ਦੇ ਚੈਨਲ ਬੰਦ ਕੀਤੇ ਜਾ ਰਹੇ ਆ, ਉਹਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ, ਉਹਨਾਂ ਤੇ ਦੇਸ਼ ਧਰੋਹੀ ਦੇ ਜਿਹੜੇ ਕਾਨੂੰਨ ਆ ਲਾਏ ਜਾ ਰਹੇ ਆ।
ਜੀ ਹੂੰ ਹੂੰ
ਸੋ ਇਸ ਸੰਦਰਭ ਵਿੱਚ ਅਸੀਂ ਸਮਝਦੇ ਹਾਂ ਵੀ Jathedar Harpreet Singh ਜੀ ਵੱਲੋਂ ਜਿਹੜਾ ਵਿਦਵਾਨ ਪੱਤਰਕਾਰਾਂ ਦਾ ਤੇ ਸਿੱਖ ਵਿਦਵਾਨਾਂ ਦਾ ਜੋ ਇਕੱਠ ਬੁਲਾਇਆ ਗਿਆ, ਉਸ ਸਮੇਂ ਦੀ ਲੋੜ ਸੀ। ਸੋ ਇੱਕ ਪਹਿਲੀ ਪੌੜੀ ਵਜੋਂ, ਸੋ ਜੇ ਇਸ ਸੰਘਰਸ਼ ਨੂੰ ਅੱਗੇ ਲੈ ਕੇ ਜਾਣਾ, ਜਿਸ ਕਿਸਮ ਦੇ ਹਾਲਾਤ ਵਰਤਮਾਨ ਸਮੇਂ ਤੇ ਬਣੇ ਹੋਏ ਆ ਖਾਲਸਾ ਪੰਥ ਦੇ, ਸੋ ਇਹ ਪਹਿਲੀ ਪੌੜੀ ਹੈ। ਇਸ ਵਿੱਚੋਂ ਵਿਦਵਾਨਾਂ ਦੇ ਵਿਚਾਰ ਲੈਣ ਤੋਂ ਬਾਅਦ ਹੀ ਜਥੇਦਾਰ ਸਾਹਿਬ ਨੂੰ ਜਿਹੜੀਆਂ ਅਗਲੀਆਂ ਕਾਰਵਾਈਆਂ ਉਹ ਕਰਨੀਆਂ ਪੈਣਗੀਆਂ। ਅਸੀਂ ਸਮਝਦੇ ਹਾਂ ਵੀ ਬਹੁਤ ਸਾਰੇ ਸਿੱਖ ਔਰ ਗੈਰ ਸਿੱਖ ਵਿਦਵਾਨ, ਜਿਹਦੇ ਵਿੱਚ ਗੈਰ ਸਿੱਖ ਪੱਤਰਕਾਰ ਜਿਹੜੇ ਪੰਜਾਬ ਲਈ ਬੋਲਣ ਵਾਲੇ ਆ, ਉਹ ਵੀ ਸ਼ਾਮਲ ਹੋਏ ਨੇ ਨਾ।
ਜੀ
ਸੋ ਸਿੱਖ ਪੱਤਰਕਾਰ ਹੀ ਨਹੀਂ ਇਕੱਲੇ, ਸੋ ਗੈਰ ਸਿੱਖ ਪੱਤਰਕਾਰ ਨੇ ਜਿਹੜੇ ਉਹ ਵੀ ਉੱਥੇ ਸ਼ਾਮਲ ਹੋਏ।
ਹੂੰ ਹੂੰ
ਔਰ ਜਥੇਦਾਰ ਸਾਹਿਬ ਨੇ ਜੋ ਭਾਸ਼ਣ ਕਰਿਆ ਹੈ ਵੀ ਜੇ ਤੁਸੀਂ ਮੀਡੀਆ ਨੂੰ ਤੋੜਦੇ ਹੋ, ਮੀਡੀਆ ਦਾ ਖਾਤਮਾ ਕਰਦੇ ਹੋ, ਜਿਹੜਾ ਤੀਜਾ ਪਿੱਲਰ ਆ ਜਾਂ ਚੌਥਾ ਪਿੱਲਰ ਆ, ਤਾਂ ਤੁਹਾਡਾ ਪਿੱਲਰ ਵੀ ਨਹੀਂ ਰਹਿਣਾ, ਹਨਾ।
ਹੂੰ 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 ਹੂੰ
ਵੀ ਜਿਹੜਾ ਤੁਹਾਡਾ ਜਮਹੂਰੀਅਤ ਦਾ ਇੱਕ ਪਹਿਲਾ ਪਿੱਲਰ ਹੈ ਨਾ, ਵੀ ਉਹ ਵੀ ਨਹੀਂ ਰਹਿਣਾ ਜੇ ਤੁਸੀਂ ਮੀਡੀਆ ਨੂੰ, ਕਾਰਜਪਾਲਕਾਂ ਨੂੰ ਜਾਂ ਅਦਾਲਤਾਂ ਨੂੰ ਤੋੜਦੇ ਹੋ ਹੈਗੇ ਨਾ। ਸੋ ਸਾਨੂੰ ਲੱਗਦਾ ਵੀ ਜਥੇਦਾਰ ਸਾਹਿਬ ਨੇ ਜੁਰਤ ਕੀਤੀ ਹੈ ਕਿਤੇ ਨਾ ਕਿਤੇ ਜਿੰਨਾ ਕੁਝ ਵੀ, ਕਿਉਂਕਿ ਉਹਨਾਂ ਦੇ ਦੁਆਲੇ ਘੇਰਾ ਬਹੁਤ ਪਿਆ ਹੋਇਆ, ਆਪਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ।
ਜੀ
ਸੋ ਜਦੋਂ ਆਪਾਂ ਕਹਿੰਦੇ ਆ ਵੀ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੋਵੇ, ਉਹ ਸਥਿਤੀ ਨਹੀਂ ਹੈ।
ਹੂੰ ਹੂੰ
ਉਹ ਘਿਰੇ ਹੋਏ ਨੇ, ਸਾਰੇ ਜਥੇਦਾਰ ਬਹੁਤ ਬੁਰੀ ਤਰ੍ਹਾਂ ਘਿਰੇ ਹੋਏ ਨੇ। ਭਾਰਤ ਦੀਆਂ ਏਜੰਸੀਆਂ ਨੇ ਘੇਰੇ ਹੋਏ ਨੇ, ਅਕਾਲੀ ਦਲ ਦੀ ਲੀਡਰਸ਼ਿਪ ਨੇ ਘੇਰੇ ਹੋਏ ਨੇ ਤੇ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੋਰ ਏਜੰਸੀਜ਼ ਨੇ, ਹੋਰ ਸੰਸਥਾਵਾਂ ਨੇ, ਸ਼੍ਰੋਮਣੀ ਕਮੇਟੀ ਦੀਆਂ ਪਹਿਰੇਦਾਰੀਆਂ ਨੇ ਘੇਰੇ ਹੋਏ ਨੇ।
ਹੂੰ
ਸੋ ਇਸ ਇੰਨੀ ਘਿਰੀ ਹੋਈ ਮਾਨਸਿਕਤਾ ਵਿੱਚੋਂ ਵੀ ਜਥੇਦਾਰ ਸਾਹਿਬ ਇੱਕ ਚੰਗਾ ਕਦਮ ਚੁੱਕਦੇ ਆ, ਸਾਨੂੰ ਲੱਗਦਾ ਵੀ ਉਹਦੀ ਹਮਾਇਤ ਕਰਨੀ ਚਾਹੀਦੀ ਹੈ। ਜਦੋਂ ਕਦੇ ਉਹ ਬਹੁਤਾ ਹੀ ਅਕਾਲੀ ਦਲ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਆ, ਜਿਹੜਾ ਕਿ ਲੋਕਾਂ ਦੇ ਮਨਾਂ ਵਿੱਚੋਂ ਆਪਣੀ ਆਤਮਿਕ ਮੌਤ ਮਰਨ ਕਾਰਨ ਜਿਹੜੀ ਆਪਣੀ ਸ਼ਾਖ ਗਵਾ ਚੁੱਕਿਆ, ਉਸ ਵੇਲੇ ਅਸੀਂ ਜਥੇਦਾਰ ਸਾਹਿਬ ਦੇ ਉਹਨਾਂ ਸਵਾਲਾਂ ਤੇ ਕਿੰਤੂ ਵੀ ਕਰਦੇ ਹਾਂ।
ਜੀ ਜੀ
ਪਰ ਜਦੋਂ ਉਹ ਇੱਕ ਕੌਮੀ ਆਗੂ ਦੇ ਤੌਰ ਤੇ ਸੰਬੋਧਿਤ ਹੁੰਦੇ ਆ, ਕੌਮ ਨੂੰ ਦਰਪੇਸ਼ ਮਸਲਿਆਂ ਦੇ ਸੰਦਰਭ ਵਿੱਚ ਸੰਬੋਧਿਤ ਹੁੰਦੇ ਆ, ਤਾਂ ਸਾਨੂੰ ਲੱਗਦਾ ਵੀ ਸਾਨੂੰ ਪੂਰੀ ਕੌਮ ਨੂੰ ਜਥੇਦਾਰ ਸਾਹਿਬ ਦੀ ਪਿੱਠ ਤੇ ਆਉਣਾ ਚਾਹੀਦਾ, ਉਹਨਾਂ ਦੀ ਸ਼ਲਾਘਾ ਕਰਨੀ ਚਾਹੀਦੀ ਹੈ। ਸੋ ਜਥੇਦਾਰ ਸਾਹਿਬ ਦਾ ਇਹ ਪਹਿਲਾ ਕਦਮ ਆ ਜਿਹੜਾ ਬਿਲਕੁਲ ਠੀਕ ਹੈ। ਹਾਲਾਤ ਮਾੜੇ ਨੇ, ਹਾਲਾਤ ਬਹੁਤ ਗੁੰਝਲਦਾਰ ਨੇ, ਕੰਪਲਿਕੇਟਡ ਨੇ, ਇਸ ਸੰਦਰਭ ਵਿੱਚ ਪੈਰ ਟਿਕਾ ਕੇ ਅੱਗੇ ਤੁਰਨ ਦੀ ਲੋੜ ਹੈ। ਔਰ ਸਭ ਤੋਂ ਵੱਡੀ ਜਿਹੜੀ ਲੋੜ ਹੈਗੀ ਆ, ਜਿਹੜੀ ਸਰਕਾਰੀ ਦਹਿਸ਼ਤ ਆ ਉਹਨੂੰ ਤੋੜਨ ਦੀ ਆ।
ਜੀ ਜੀ
ਇਸ ਵੇਲੇ ਸਭ ਤੋਂ ਮੁੱਖ ਲੋੜ ਜਿਹੜੀ ਮਹੀਨੇ ਦੋ ਮਹੀਨੇ ਤੋਂ ਸਰਕਾਰੀ ਦਹਿਸ਼ਤ ਪੰਜਾਬ 'ਚ ਪਈ ਆ, ਖਾਸ ਕਰਕੇ ਸਿੱਖ ਮਨਾਂ ਤੇ ਜਿਹੜੀ ਦਹਿਸ਼ਤ ਪਾਈ ਆ, ਜਿਹੜੀ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਜਿਹੜੀ ਦਹਿਸ਼ਤ ਪਾਈ ਜਾ ਰਹੀ ਹੈ, ਔਰ ਇਸ ਦਹਿਸ਼ਤ ਦੇ ਮਾਹੌਲ ਨੇ ਉਹਨਾਂ ਲੋਕਾਂ ਦੇ ਭਰਮ ਭੁਲੇਖੇ ਵੀ ਦੂਰ ਕਰ ਦਿੱਤੇ ਆ ਜਿਹੜੇ ਇਹ ਕਹਿੰਦੇ ਸੀ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਕਾਂਗਰਸ ਨਾਲੋਂ ਕਈ ਗੁਣਾ ਚੰਗੀ ਹੈ, ਉਹ ਸਿੱਖਾਂ ਨਾਲ ਇੱਕ ਚੰਗਾ ਰਿਸ਼ਤਾ ਰੱਖਣਾ ਚਾਹੁੰਦੀ ਹੈ, ਸਿੱਖਾਂ ਨੂੰ ਬਹੁਤ ਕੁਝ ਦੇਣਾ ਚਾਹੁੰਦੀ ਹੈ, ਸਿੱਖਾਂ ਦੇ ਸਰੋਕਾਰਾਂ ਨੂੰ ਸਮਝਦੀ ਹੈ।
ਹੂੰ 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 ਜੀ ਹੂੰ
ਔਰ ਇੱਥੋਂ ਤੱਕ ਇਹ ਕਿਹਾ ਜਾਂਦਾ ਸੀਗਾ ਵੀ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਗੁਰਪੁਰਬ ਨੇ ਉਹ ਰਾਜ ਭਵਨਾਂ ਵਿੱਚ ਜਾਂ ਸਰਕਾਰੀ ਸੰਸਥਾਵਾਂ 'ਚ ਮਨਾਏ ਜਾਂਦੇ ਆ, ਪੂਰੀਆਂ ਅੰਬੈਸੀਆਂ 'ਚ ਮਨਾਇਆ ਜਾਂਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਪੁਰਬ। ਪਰ ਇਸ 2 ਮਹੀਨਿਆਂ ਦੀ ਦਹਿਸ਼ਤ ਨੇ ਦੱਸ ਦਿੱਤਾ ਵੀ ਸਿਰਫ ਉਹ ਅੱਖਾਂ ਪੂੰਝਣ ਦੀ ਕਾਰਵਾਈ ਆ, ਉਹ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਕਾਰਨਾਮੇ ਆ।
ਜੀ
ਨਾ ਕਾਂਗਰਸ ਦੀ ਰਾਜਨੀਤੀ ਵਿੱਚ ਕੋਈ ਫਰਕ ਸੀ, ਨਾ ਭਾਜਪਾ ਦੀ ਰਾਜਨੀਤੀ ਵਿੱਚ ਕੋਈ ਫਰਕ ਹੈ।
ਹੂੰ ਮਤਲਬ ਮੀਡੀਆ ਦੇ ਉੱਤੇ ਪਾਬੰਦੀਆਂ ਜਿਸ ਤਰੀਕੇ ਦੇ ਨਾਲ ਲਾਈਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਜਿਹੜਾ ਹੈ ਮੀਡੀਆ ਦੇ ਬਹੁਤ ਸਾਰੇ ਅਦਾਰੇ, ਈਵਨ ਕਿ Akaal Channel ਦੀ ਟੀਮ ਬਾਕੀ ਵੀ ਸਿੰਘ ਸਾਹਿਬ ਨੂੰ ਮਿਲੇ ਸੀ।
ਸੋ ਇੱਕ ਸਿੱਖਾਂ ਦੀ ਆਵਾਜ਼ ਆ, ਜਿਹੜੇ ਸਾਡੇ ਛੋਟੇ ਛੋਟੇ ਮੀਡੀਆ ਆਊਟਲੈਟਸ ਨੇ ਉਹ ਹੀ ਸਿੱਖਾਂ ਦੀ ਆਵਾਜ਼ ਬਣ ਰਹੇ ਆ। ਇਸ ਵਿਖੜੇ ਸਮੇਂ ਤੇ ਜਦੋਂ ਸਾਡੇ ਤੇ ਦਹਿਸ਼ਤ ਦਾ ਮਾਹੌਲ ਭਾਰੂ ਆ, ਜਿਸ ਤਰ੍ਹਾਂ ਬੰਦੂਕਾਂ ਦੀ ਨੋਕ ਤੇ ਸਾਤੋਂ ਫੈਸਲੇ ਕਰਾਏ ਜਾ ਰਹੇ ਆ, ਬਹੁਤ ਸਾਰੇ ਸਿੱਖ ਔਰ ਗੈਰ ਸਿੱਖ ਵਿਦਵਾਨ, ਜਿਹਦੇ ਵਿੱਚ ਗੈਰ ਸਿੱਖ ਪੱਤਰਕਾਰ ਜਿਹੜੇ ਪੰਜਾਬ ਲਈ ਬੋਲਣ ਵਾਲੇ ਆ, ਉਹ ਵੀ ਸ਼ਾਮਲ ਹੋਏ ਨੇ ਨਾ।
ਜੀ ਜੀ
ਸੋ ਸਿੱਖ ਪੱਤਰਕਾਰ ਹੀ ਨਹੀਂ ਇਕੱਲੇ, ਸੋ ਗੈਰ ਸਿੱਖ ਪੱਤਰਕਾਰ ਨੇ ਜਿਹੜੇ ਉਹ ਵੀ ਉੱਥੇ ਸ਼ਾਮਲ ਹੋਏ।
ਹੂੰ ਹੂੰ
ਔਰ ਜਥੇਦਾਰ ਸਾਹਿਬ ਨੇ ਜੋ ਭਾਸ਼ਣ ਕਰਿਆ ਹੈ ਵੀ ਜੇ ਤੁਸੀਂ ਮੀਡੀਆ ਨੂੰ ਤੋੜਦੇ ਹੋ, ਮੀਡੀਆ ਦਾ ਖਾਤਮਾ ਕਰਦੇ ਹੋ, ਜਿਹੜਾ ਤੀਜਾ ਪਿੱਲਰ ਆ ਜਾਂ ਚੌਥਾ ਪਿੱਲਰ ਆ, ਤਾਂ ਤੁਹਾਡਾ ਪਿੱਲਰ ਵੀ ਨਹੀਂ ਰਹਿਣਾ।
ਹੂੰ ਹੂੰ
ਸੋ ਇਸ ਇੰਨੀ ਘਿਰੀ ਹੋਈ ਮਾਨਸਿਕਤਾ ਵਿੱਚੋਂ ਵੀ ਜਥੇਦਾਰ ਸਾਹਿਬ ਇੱਕ ਚੰਗਾ ਕਦਮ ਚੁੱਕਦੇ ਆ, ਸਾਨੂੰ ਲੱਗਦਾ ਵੀ ਉਹਦੀ ਹਮਾਇਤ ਕਰਨੀ ਚਾਹੀਦੀ ਹੈ। ਜਦੋਂ ਕਦੇ ਉਹ ਬਹੁਤਾ ਹੀ ਅਕਾਲੀ ਦਲ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਆ, ਜਿਹੜਾ ਕਿ ਲੋਕਾਂ ਦੇ ਮਨਾਂ ਵਿੱਚੋਂ ਆਪਣੀ ਆਤਮਿਕ ਮੌਤ ਮਰਨ ਕਾਰਨ ਜਿਹੜੀ ਆਪਣੀ ਸ਼ਾਖ ਗਵਾ ਚੁੱਕਿਆ, ਉਸ ਵੇਲੇ ਅਸੀਂ ਜਥੇਦਾਰ ਸਾਹਿਬ ਦੇ ਉਹਨਾਂ ਸਵਾਲਾਂ ਤੇ ਕਿੰਤੂ ਵੀ ਕਰਦੇ ਹਾਂ।
ਜੀ ਜੀ ਸਿੰਘ ਸਾਹਿਬ ਭਾਈ ਹਰਪ੍ਰੀਤ ਸਿੰਘ ਹੋਣਾ ਦੇ ਵੱਲੋਂ ਪਿਛਲੇ ਦਿਨੀ ਜਿਹੜਾ ਹੈ ਦਮਦਮਾ ਸਾਹਿਬ ਦੇ ਵਿੱਚ ਇੱਕ ਇਕੱਠ ਸੱਦਿਆ ਗਿਆ, ਖਾਸ ਕਰਕੇ ਜੋ ਮੀਡੀਆ ਦੇ ਉੱਤੇ ਪਾਬੰਦੀਆਂ ਜਿਸ ਤਰੀਕੇ ਦੇ ਨਾਲ ਲਾਈਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਜਿਹੜਾ ਹੈ ਮੀਡੀਆ ਦੇ ਬਹੁਤ ਸਾਰੇ ਅਦਾਰੇ, ਈਵਨ ਕਿ Akaal Channel ਦੀ ਟੀਮ ਬਾਕੀ ਵੀ ਸਿੰਘ ਸਾਹਿਬ ਨੂੰ ਮਿਲੇ ਸੀ ਤੇ ਉਹਨਾਂ ਦੇ ਵੱਲੋਂ ਜਿਹੜਾ ਹੈ ਇਕੱਠ ਸੱਦਿਆ ਗਿਆ। ਕੀ ਕਹੋਗੇ ਤੁਸੀਂ ਜੋ ਉਹਨਾਂ ਵੱਲੋਂ ਉੱਥੇ ਵਿਚਾਰ ਦਿੱਤੇ ਗਏ ਜਾਂ ਕੀ ਇੱਥੇ ਅਗਲਾ ਐਕਸ਼ਨ ਹੋ ਸਕਦਾ ਹੈ?
ਹਾਂਜੀ, ਸੂਰੀ ਅਸੀਂ ਸਮਝਦੇ ਹਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਤੇ ਜਥੇਦਾਰ ਭਾਈ ਹਰਪ੍ਰੀਤ ਸਿੰਘ ਜੀ ਦਾ ਇੱਕ ਚੰਗਾ ਕਦਮ ਸੀ।
ਹੂੰ ਹੂੰ
ਸੋ ਇੱਕ ਸਿੱਖਾਂ ਦੀ ਆਵਾਜ਼ ਆ, ਜਿਹੜੇ ਸਾਡੇ ਛੋਟੇ ਛੋਟੇ ਮੀਡੀਆ ਆਊਟਲੈਟਸ ਨੇ ਉਹ ਹੀ ਸਿੱਖਾਂ ਦੀ ਆਵਾਜ਼ ਬਣ ਰਹੇ ਆ। ਇਸ ਵਿਖੜੇ ਸਮੇਂ ਤੇ ਜਦੋਂ ਸਾਡੇ ਤੇ ਦਹਿਸ਼ਤ ਦਾ ਮਾਹੌਲ ਭਾਰੂ ਆ, ਜਿਸ ਤਰ੍ਹਾਂ ਬੰਦੂਕਾਂ ਦੀ ਨੋਕ ਤੇ ਸਾਤੋਂ ਫੈਸਲੇ ਕਰਾਏ ਜਾ ਰਹੇ ਆ, ਬੰਦੂਕ ਦੀ ਨੋਕ ਤੇ ਸਾਨੂੰ ਬੋਲਣ ਤੋਂ ਰੋਕਿਆ ਜਾ ਰਿਹਾ ਜਾਂ ਬੁਲਵਾਇਆ ਜਾ ਰਿਹਾ, ਜੋ ਕੁਝ ਬੁਲਵਾਇਆ ਵੀ ਜਾ ਰਿਹਾ ਉਹ ਵੀ ਬੰਦੂਕ ਦੀ ਨੋਕ ਤੇ ਜਾ ਰਿਹਾ, ਤੇ ਜਿਹੜੇ ਨਹੀਂ ਬੋਲਦੇ ਉਹਨਾਂ ਦੇ ਚੈਨਲ ਬੰਦ ਕੀਤੇ ਜਾ ਰਹੇ ਆ, ਉਹਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ, ਉਹਨਾਂ ਤੇ ਦੇਸ਼ ਧਰੋਹੀ ਦੇ ਜਿਹੜੇ ਕਾਨੂੰਨ ਆ ਲਾਏ ਜਾ ਰਹੇ ਆ।
ਜੀ ਹੂੰ ਹੂੰ
ਸੋ ਇਸ ਸੰਦਰਭ ਵਿੱਚ ਅਸੀਂ ਸਮਝਦੇ ਹਾਂ ਵੀ Jathedar Harpreet Singh ਜੀ ਵੱਲੋਂ ਜਿਹੜਾ ਵਿਦਵਾਨ ਪੱਤਰਕਾਰਾਂ ਦਾ ਤੇ ਸਿੱਖ ਵਿਦਵਾਨਾਂ ਦਾ ਜੋ ਇਕੱਠ ਬੁਲਾਇਆ ਗਿਆ ਉਸ ਸਮੇਂ ਦੀ ਲੋੜ ਸੀ। ਸੋ ਇੱਕ ਪਹਿਲੀ ਪੌੜੀ ਵਜੋਂ, ਸੋ ਜੇ ਇਸ ਸੰਘਰਸ਼ ਨੂੰ ਅੱਗੇ ਲੈ ਕੇ ਜਾਣਾ, ਜਿਸ ਕਿਸਮ ਦੇ ਹਾਲਾਤ ਵਰਤਮਾਨ ਸਮੇਂ ਤੇ ਬਣੇ ਹੋਏ ਆ ਖਾਲਸਾ ਪੰਥ ਦੇ, ਸੋ ਇਹ ਪਹਿਲੀ ਪੌੜੀ ਹੈ। ਇਸ ਵਿੱਚੋਂ ਵਿਦਵਾਨਾਂ ਦੇ ਵਿਚਾਰ ਲੈਣ ਤੋਂ ਬਾਅਦ ਹੀ ਜਥੇਦਾਰ ਸਾਹਿਬ ਨੂੰ ਜਿਹੜੀਆਂ ਅਗਲੀਆਂ ਕਾਰਵਾਈਆਂ ਉਹ ਕਰਨੀਆਂ ਪੈਣਗੀਆਂ। ਅਸੀਂ ਸਮਝਦੇ ਹਾਂ ਵੀ ਬਹੁਤ ਸਾਰੇ ਸਿੱਖ ਔਰ ਗੈਰ ਸਿੱਖ ਵਿਦਵਾਨ, ਜਿਹਦੇ ਵਿੱਚ ਗੈਰ ਸਿੱਖ ਪੱਤਰਕਾਰ ਜਿਹੜੇ ਪੰਜਾਬ ਲਈ ਬੋਲਣ ਵਾਲੇ ਆ ਉਹ ਵੀ ਸ਼ਾਮਲ ਹੋਏ ਨੇ ਨਾ।
ਜੀ
ਸੋ ਸਿੱਖ ਪੱਤਰਕਾਰ ਹੀ ਨਹੀਂ ਇਕੱਲੇ, ਸੋ ਗੈਰ ਸਿੱਖ ਪੱਤਰਕਾਰ ਨੇ ਜਿਹੜੇ ਉਹ ਵੀ ਉੱਥੇ ਸ਼ਾਮਲ ਹੋਏ।
ਹੂੰ ਹੂੰ
ਔਰ ਜਥੇਦਾਰ ਸਾਹਿਬ ਨੇ ਜੋ ਭਾਸ਼ਣ ਕਰਿਆ ਹੈ ਵੀ ਜੇ ਤੁਸੀਂ ਮੀਡੀਆ ਨੂੰ ਤੋੜਦੇ ਹੋ, ਮੀਡੀਆ ਦਾ ਖਾਤਮਾ ਕਰਦੇ ਹੋ, ਜਿਹੜਾ ਤੀਜਾ ਪਿੱਲਰ ਆ ਜਾਂ ਚੌਥਾ ਪਿੱਲਰ ਆ, ਤਾਂ ਤੁਹਾਡਾ ਪਿੱਲਰ ਵੀ ਨਹੀਂ ਰਹਿਣਾ, ਹਨਾ।
ਹੂੰ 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 ਹੂੰ
ਵੀ ਜਿਹੜਾ ਤੁਹਾਡਾ ਜਮਹੂਰੀਅਤ ਦਾ ਇੱਕ ਪਹਿਲਾ ਪਿੱਲਰ ਹੈ ਨਾ, ਵੀ ਉਹ ਵੀ ਨਹੀਂ ਰਹਿਣਾ ਜੇ ਤੁਸੀਂ ਮੀਡੀਆ ਨੂੰ, ਕਾਰਜਪਾਲਕਾਂ ਨੂੰ ਜਾਂ ਅਦਾਲਤਾਂ ਨੂੰ ਤੋੜਦੇ ਹੋ ਹੈਗੇ ਨਾ। ਸੋ ਸਾਨੂੰ ਲੱਗਦਾ ਵੀ ਜਥੇਦਾਰ ਸਾਹਿਬ ਨੇ ਜੁਰਤ ਕੀਤੀ ਹੈ ਕਿਤੇ ਨਾ ਕਿਤੇ ਜਿੰਨਾ ਕੁਝ ਵੀ, ਕਿਉਂਕਿ ਉਹਨਾਂ ਦੇ ਦੁਆਲੇ ਘੇਰਾ ਬਹੁਤ ਪਿਆ ਹੋਇਆ, ਆਪਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ।
ਜੀ
ਸੋ ਜਦੋਂ ਆਪਾਂ ਕਹਿੰਦੇ ਆ ਵੀ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੋਵੇ, ਉਹ ਸਥਿਤੀ ਨਹੀਂ ਹੈ।
ਹੂੰ ਹੂੰ
ਉਹ ਘਿਰੇ ਹੋਏ ਨੇ, ਸਾਰੇ ਜਥੇਦਾਰ ਬਹੁਤ ਬੁਰੀ ਤਰ੍ਹਾਂ ਘਿਰੇ ਹੋਏ ਨੇ, ਭਾਰਤ ਦੀਆਂ ਏਜੰਸੀਆਂ ਨੇ ਘੇਰੇ ਹੋਏ ਨੇ, ਅਕਾਲੀ ਦਲ ਦੀ ਲੀਡਰਸ਼ਿਪ ਨੇ ਘੇਰੇ ਹੋਏ ਨੇ, ਤੇ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੋਰ ਏਜੰਸੀਜ਼ ਨੇ, ਹੋਰ ਸੰਸਥਾਵਾਂ ਨੇ, ਸ਼੍ਰੋਮਣੀ ਕਮੇਟੀ ਦੀਆਂ ਪਹਿਰੇਦਾਰੀਆਂ ਨੇ ਘੇਰੇ ਹੋਏ ਨੇ।
ਹੂੰ
ਸੋ ਇਸ ਇੰਨੀ ਘਿਰੀ ਹੋਈ ਮਾਨਸਿਕਤਾ ਵਿੱਚੋਂ ਵੀ ਜਥੇਦਾਰ ਸਾਹਿਬ ਇੱਕ ਚੰਗਾ ਕਦਮ ਚੁੱਕਦੇ ਆ, ਸਾਨੂੰ ਲੱਗਦਾ ਵੀ ਉਹਦੀ ਹਮਾਇਤ ਕਰਨੀ ਚਾਹੀਦੀ ਹੈ। ਜਦੋਂ ਕਦੇ ਉਹ ਬਹੁਤਾ ਹੀ ਅਕਾਲੀ ਦਲ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਆ, ਜਿਹੜਾ ਕਿ ਲੋਕਾਂ ਦੇ ਮਨਾਂ ਵਿੱਚੋਂ ਆਪਣੀ ਆਤਮਿਕ ਮੌਤ ਮਰਨ ਕਾਰਨ ਜਿਹੜੀ ਆਪਣੀ ਸ਼ਾਖ ਗਵਾ ਚੁੱਕਿਆ, ਉਸ ਵੇਲੇ ਅਸੀਂ ਜਥੇਦਾਰ ਸਾਹਿਬ ਦੇ ਉਹਨਾਂ ਸਵਾਲਾਂ ਤੇ ਕਿੰਤੂ ਵੀ ਕਰਦੇ ਹਾਂ।
ਜੀ ਜੀ
ਪਰ ਜਦੋਂ ਉਹ ਇੱਕ ਕੌਮੀ ਆਗੂ ਦੇ ਤੌਰ ਤੇ ਸੰਬੋਧਿਤ ਹੁੰਦੇ ਆ, ਕੌਮ ਨੂੰ ਦਰਪੇਸ਼ ਮਸਲਿਆਂ ਦੇ ਸੰਦਰਭ ਵਿੱਚ ਸੰਬੋਧਿਤ ਹੁੰਦੇ ਆ, ਤਾਂ ਸਾਨੂੰ ਲੱਗਦਾ ਵੀ ਸਾਨੂੰ ਪੂਰੀ ਕੌਮ ਨੂੰ ਜਥੇਦਾਰ ਸਾਹਿਬ ਦੀ ਪਿੱਠ ਤੇ ਆਉਣਾ ਚਾਹੀਦਾ, ਉਹਨਾਂ ਦੀ ਸ਼ਲਾਘਾ ਕਰਨੀ ਚਾਹੀਦੀ ਹੈ। ਸੋ ਜਥੇਦਾਰ ਸਾਹਿਬ ਦਾ ਇਹ ਪਹਿਲਾ ਕਦਮ ਆ ਜਿਹੜਾ ਬਿਲਕੁਲ ਠੀਕ ਹੈ।
ਹਾਲਾਤ ਮਾੜੇ ਨੇ, ਹਾਲਾਤ ਬਹੁਤ ਗੁੰਝਲਦਾਰ ਨੇ, ਕੰਪਲਿਕੇਟਡ ਨੇ। ਇਸ ਸੰਦਰਭ ਵਿੱਚ ਪੈਰ ਟਿਕਾ ਕੇ ਅੱਗੇ ਤੁਰਨ ਦੀ ਲੋੜ ਹੈ ਔਰ ਸਭ ਤੋਂ ਵੱਡੀ ਜਿਹੜੀ ਲੋੜ ਹੈਗੀ ਆ, ਜਿਹੜੀ ਸਰਕਾਰੀ ਦਹਿਸ਼ਤ ਆ, ਉਹਨੂੰ ਤੋੜਨ ਦੀ ਆ।
ਜੀ ਜੀ
ਇਸ ਵੇਲੇ ਸਭ ਤੋਂ ਮੁੱਖ ਲੋੜ ਜਿਹੜੀ ਮਹੀਨੇ 2 ਮਹੀਨੇ ਤੋਂ ਸਰਕਾਰੀ ਦਹਿਸ਼ਤ ਪੰਜਾਬ 'ਚ ਪਈ ਆ, ਖਾਸ ਕਰਕੇ ਸਿੱਖ ਮਨਾਂ ਤੇ ਜਿਹੜੀ ਦਹਿਸ਼ਤ ਪਾਈ ਆ, ਜਿਹੜੀ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਜਿਹੜੀ ਦਹਿਸ਼ਤ ਪਾਈ ਜਾ ਰਹੀ ਹੈ, ਔਰ ਇਸ ਦਹਿਸ਼ਤ ਦੇ ਮਾਹੌਲ ਨੇ ਉਹਨਾਂ ਲੋਕਾਂ ਦੇ ਭਰਮ ਭੁਲੇਖੇ ਵੀ ਦੂਰ ਕਰ ਦਿੱਤੇ ਆ ਜਿਹੜੇ ਇਹ ਕਹਿੰਦੇ ਸੀ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਕਾਂਗਰਸ ਨਾਲੋਂ ਕਈ ਗੁਣਾ ਚੰਗੀ ਹੈ, ਉਹ ਸਿੱਖਾਂ ਨਾਲ ਇੱਕ ਚੰਗਾ ਰਿਸ਼ਤਾ ਰੱਖਣਾ ਚਾਹੁੰਦੀ ਹੈ, ਸਿੱਖਾਂ ਨੂੰ ਬਹੁਤ ਕੁਝ ਦੇਣਾ ਚਾਹੁੰਦੀ ਹੈ, ਸਿੱਖਾਂ ਦੇ ਸਰੋਕਾਰਾਂ ਨੂੰ ਸਮਝਦੀ ਹੈ।
ਹੂੰ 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 ਜੀ ਹੂੰ
ਔਰ ਇੱਥੋਂ ਤੱਕ ਇਹ ਕਿਹਾ ਜਾਂਦਾ ਸੀਗਾ ਵੀ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਗੁਰਪੁਰਬ ਨੇ ਉਹ ਰਾਜ ਭਵਨਾਂ ਵਿੱਚ ਜਾਂ ਸਰਕਾਰੀ ਸੰਸਥਾਵਾਂ 'ਚ ਮਨਾਏ ਜਾਂਦੇ ਆ, ਪੂਰੀਆਂ ਅੰਬੈਸੀਆਂ 'ਚ ਮਨਾਇਆ ਜਾਂਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਪੁਰਬ। ਪਰ ਇਸ 2 ਮਹੀਨਿਆਂ ਦੀ ਦਹਿਸ਼ਤ ਨੇ ਦੱਸ ਦਿੱਤਾ ਵੀ ਸਿਰਫ ਉਹ ਅੱਖਾਂ ਪੂੰਝਣ ਦੀ ਕਾਰਵਾਈ ਆ, ਉਹ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਕਾਰਨਾਮੇ ਆ।
ਜੀ
ਨਾ ਕਾਂਗਰਸ ਦੀ ਰਾਜਨੀਤੀ ਵਿੱਚ ਕੋਈ ਫਰਕ ਸੀ, ਨਾ ਭਾਜਪਾ ਦੀ ਰਾਜਨੀਤੀ ਵਿੱਚ ਕੋਈ ਫਰਕ ਹੈ।
ਹੂੰ ਮਤਲਬ।